ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel. ਹੋਰ ਫਰੈਂਡਸ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰਾਂਗੀ ਭਿੰਡੀਆਂ ਦੀ ਸਬਜ਼ੀ ਦੀ, ਬਹੁਤ ਹੀ ਸਾਦੇ ਤਰੀਕੇ ਨਾਲ, ਸਰਲ ਤਰੀਕੇ ਨਾਲ। ਕੁਝ ਸਿਰਫ ਅਸੀਂ ਪਿਆਜ਼ ਤੇ ਹਰੀਆਂ ਮਿਰਚਾਂ ਨਾਲ ਹੀ ਭਿੰਡੀਆਂ ਦੀ ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਾਵਾਂਗੇ ਤੇ ਇਹਦੇ ਵਿੱਚ ਅਸੀਂ ਇੱਕ ਹੋਰ ਚੀਜ਼ ਪਾਵਾਂਗੇ ਜੋ ਇਸ ਨੂੰ ਬਹੁਤ ਵਧੀਆ ਬਣਾ ਦਿੰਦੀ ਹੈ, ਤੇ ਉਹ ਤੁਸੀਂ ਮੇਰੀ ਵੀਡੀਓ ਫੁੱਲ ਵਾਚ ਕਰਿਓ ਤੇ ਇਸ ਨੂੰ ਜ਼ਰੂਰ ਦੇਖਿਓ। ਨਾਲੇ ਅਸੀਂ ਇਸ ਵਿੱਚ ਪਾਵਾਂਗੇ ਨਿੰਬੂ, ਨਿੰਬੂ ਨਾਲ ਇਹਦਾ ਖੱਟਾ ਮਿੱਠਾ ਸਵਾਦ ਹੋ ਜਾਂਦਾ ਤੇ ਵਧੀਆ ਲੱਗਦੀ ਹੈ। ਤੇ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇਹਦੇ ਵਿੱਚ ਫਰੈਂਡ, ਅਸੀਂ ਸਭ ਤੋਂ ਪਹਿਲਾਂ ਪਾਤਾ ਹੈ ਤੇਲ ਗਰਮ ਰੱਖਿਆ ਸੀ, ਗਰਮ ਮਸਾਲਾ ਸਾਬਤ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਭਿੰਡੀਆਂ ਤੇ ਭਿੰਡੀਆਂ ਨੂੰ ਅਸੀਂ ਪਾ ਕੇ ਪੰਜ ਕੁ ਮਿੰਟ ਇਹਨੂੰ ਅਸੀਂ ਤੇਲ 'ਚ ਫਰਾਈ ਕਰਾਂਗੇ। ਪਿਆਜ਼ ਅਸੀਂ ਬਾਅਦ 'ਚ ਪਾਵਾਂਗੇ। ਆ ਦੇਖਿਓ ਫਰੈਂਡ, ਇਹਨੂੰ ਅਸੀਂ ਨਾ ਹੌਲੀ ਹੌਲੀ ਹਿਲਾਵਾਂਗੇ। ਇਹਨੂੰ ਅਸੀਂ ਪੰਜ ਕੁ ਮਿੰਟ ਨਾ ਥੋੜ੍ਹਾ ਜਿਹਾ ਤੇਲ 'ਚ ਭੁੰਨਾਂਗੇ। ਜਦੋਂ ਇਹ ਪੰਜ ਕੁ ਮਿੰਟ ਹੋ ਜਾਣਗੇ ਤੇ ਇਸ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਪਿਆਜ਼। ਇਹ ਭਿੰਡੀਆਂ ਜਿਹੜੀਆਂ ਆਮ ਤੁਹਾਨੂੰ ਵੀ ਪਤਾ ਇਹ ਥੋੜ੍ਹੀਆਂ ਜਿਹੀਆਂ ਲੇਸਲੀਆਂ ਹੋ ਜਾਂਦੀਆਂ ਨੇ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਤੇ ਫਿਰ ਕੱਟਿਆ ਸੀ। ਤੇ ਹੁਣ ਇਹਨੂੰ ਅਸੀਂ ਹਿਲਾਉਂਦੇ ਜਾਵਾਂਗੇ ਨਾਲੋਂ ਨਾਲ। ਤੇ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰਨਾ, ਨਾਲੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲੈਣਾ ਤਾਂ ਕਿ ਸਾਡੀ ਕੋਈ ਵੀ ਨਵੀਂ ਵੀਡੀਓ ਆਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਪੰਜ ਕੁ ਮਿੰਟ ਹੋ ਗਏ ਆ ਮੈਨੂੰ ਭਿੰਡੀਆਂ ਨੂੰ ਫਰਾਈ ਕਰਦੇ ਨੂੰ, ਇਹਨੂੰ ਨਾਲ ਨਾਲ ਮੈਂ ਹਿਲਾਉਂਦੀ ਗਏ ਆ। ਇੱਕ ਗੱਲ ਹੋਰ ਫਰੈਂਡ, ਇਹਨੂੰ ਅਸੀਂ ਕਦੇ ਵੀ ਭਿੰਡੀਆਂ ਨੂੰ ਢੱਕ ਕੇ ਨਹੀਂ ਬਣਾਉਣਾ ਚਾਹੀਦਾ, ਇਹਨੂੰ ਅਸੀਂ ਇਸ ਤਰ੍ਹਾਂ ਹੀ ਬਣਾਉਣਾ ਹੈ। ਹੁਣ ਇਹਦੇ ਵਿੱਚ ਜਿਹੜੀਆਂ ਅਸੀਂ ਪਿਆਜ਼ ਤੇ ਹਰੀਆਂ ਮਿਰਚਾਂ ਕੱਟ ਕੀਤੀਆਂ ਸੀ, ਉਹ ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਵੀ ਅਸੀਂ ਦੋ ਕੁ ਮਿੰਟ ਤੱਕ ਇਹਨਾਂ ਪਿਆਜ਼ ਨੂੰ ਵੀ ਅਸੀਂ ਭਿੰਡੀਆਂ ਨਾਲ ਭੁੰਨਾਂਗੇ। ਇਹਦੇ ਵਿੱਚ ਜਿਹੜੀ ਚੀਜ਼ ਇੱਕ ਹੋਰ ਹੈ ਫਰੈਂਡ, ਉਹ ਜ਼ਰੂਰ ਪਾਇਆ ਕਰੋ, ਉਹਦੇ ਨਾਲ ਨਾ ਭਿੰਡੀਆਂ ਲੇਸਲੀਆਂ ਨਹੀਂ ਬਣਦੀਆਂ ਤੇ ਕੁਰਕਰੀਆਂ ਥੋੜ੍ਹੀਆਂ ਜਿਹੀਆਂ ਕਰਾਰੀਆਂ ਵਧੀਆ ਬਣਦੀਆਂ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਇਹਦੇ ਵਿੱਚ ਅਸੀਂ ਕੀ ਮਿਲਾਉਣਾ ਹੈ। ਆਹ ਦਹੀਂ ਫਰੈਂਡ ਜ਼ਰੂਰ ਪਾਉਣਾ ਹੈ, ਇੱਕ ਚਮਚ ਡੇਢ ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਦਹੀਂ ਮਿਲਾਵਾਂਗੇ। ਤੇ ਪਹਿਲਾਂ ਇਹਦੇ ਵਿੱਚ ਅਸੀਂ ਕਰਾਂਗੇ ਆਪਣੇ ਬੇਸਿਕ ਮਸਾਲੇ ਐਡ, ਜੋ ਅਸੀਂ ਹਰੇਕ ਸਬਜ਼ੀ ਵਿੱਚ ਆਮ ਹੀ ਘਰਾਂ 'ਚ ਵਰਤਦੇ ਹਾਂ ਤੇ ਕਰਦੇ ਹਾਂ। ਮੈਨੂੰ ਪੰਜ ਕੁ ਮਿੰਟ ਹੋ ਗਏ ਆ ਪਿਆਜ਼ ਨੂੰ ਫਰਾਈ ਕਰਦੇ ਨੂੰ। ਦੇਖਿਓ, ਜਦੋਂ ਇਹਨਾਂ ਨੂੰ ਪੰਜ ਸੱਤ ਮਿੰਟ ਹੋ ਜਾਣ ਭਿੰਡੀਆਂ ਤੇ ਪਿਆਜ਼ ਨੂੰ, ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਵਾਂਗੇ ਹੁਣ ਆਪਦੇ ਬੇਸਿਕ ਮਸਾਲੇ, ਨਮਕ ਸਵਾਦ ਅਨੁਸਾਰ ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ। ਨਾਲ ਹੀ ਇਹਦੇ ਉੱਪਰ ਅਸੀਂ ਪਾ ਦਾਂਗੇ ਹਲਦੀ।
ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਅਸੀਂ ਦੇਗੀ ਮਿਰਚ। ਇਹ ਤੁਸੀਂ ਸਕਿਪ ਵੀ ਕਰ ਸਕਦੇ, ਜੇ ਨਹੀਂ ਪਾਉਣਾ ਚਾਹੁੰਦੇ ਤੇ ਨਹੀਂ ਵੀ ਪਾ ਸਕਦੇ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਗਰਮ ਮਸਾਲਾ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਲਾ ਦਾਂਗੇ, ਸਬਜ਼ੀ 'ਚ ਰਲਾ ਦਾਂਗੇ ਚੰਗੀ ਤਰ੍ਹਾਂ। ਇਹਨੂੰ ਅਸੀਂ ਫਲੇਮ ਨੂੰ ਘੱਟ ਕਰਕੇ ਇਹਨੂੰ ਅਸੀਂ ਮੱਠੇ ਜਿਹੇ ਸੇਕ ਤੇ ਹੌਲੀ ਹੌਲੀ ਬਣਾਵਾਂਗੇ। ਮੇਰੇ ਇੱਕ ਹੱਥ 'ਚ ਕੈਮਰਾ ਸੀ ਤੇ ਇੱਕ ਨਾਲ ਮੈਂ ਹਿਲਾਉਂਦੀ ਪਈ ਸੀ, ਤਾਂ ਮੇਰੀ ਤੁਹਾਨੂੰ ਵੀਡੀਓ ਹਿਲਦੀ ਪਈ। ਇਹਨੂੰ ਅਸੀਂ ਬਹੁਤ ਹੀ ਜ਼ਿਆਦਾ ਜ਼ੋਰ ਦੀ ਨਹੀਂ ਹਿਲਾਉਣਾ, ਬਿਲਕੁਲ ਹੀ ਆਸਤੇ ਆਸਤੇ ਹੌਲੀ ਹੌਲੀ ਹਿਲਾਉਣਾ ਹੈ, ਤਾਂ ਜੋ ਸਾਡੀਆਂ ਭਿੰਡੀਆਂ ਜਿਹੜੀਆਂ ਘੁਲ ਨਾ ਸਕਣ, ਇਹ ਖੜੀਆਂ ਖੜੀਆਂ ਹੀ ਬਣਨ। ਬਹੁਤ ਹੀ ਸਰਲ ਤੇ ਸਾਦੇ ਤਰੀਕੇ ਨਾਲ ਇਹਦੇ ਵਿੱਚ ਅਸੀਂ ਕਰ ਦਾਂਗੇ ਦਹੀਂ ਦਾ ਡੇਢ ਚਮਚ ਐਡ, ਵੱਡਾ ਚਮਚ ਹੈ। ਇਹ ਜ਼ਰੂਰ ਇਹਦੇ ਨਾਲ ਭਿੰਡੀਆਂ ਦਾ ਸਵਾਦ ਵੀ ਇੱਕ ਵੱਖਰਾ ਹੋ ਜਾਂਦਾ ਤੇ ਨਾਲੇ ਇਹ ਜਿਹੜੀਆਂ ਥੋੜ੍ਹੀਆਂ ਜਿਹੀਆਂ ਕੁਰਕਰੀਆਂ ਜਿਹੀਆਂ ਬਣਦੀਆਂ ਨੇ ਤੇ ਘੁਲਦੀਆਂ ਨਹੀਂ ਆ ਤੇ ਲੇਸਲੀਆਂ ਵੀ ਨਹੀਂ ਬਣਦੀਆਂ। ਹੁਣ ਇਹਨੂੰ ਆਪਾਂ ਬਿਲਕੁਲ ਫਲੇਮ ਇਹਦਾ ਘੱਟ ਕਰ ਦਾਂਗੇ ਗੈਸ ਦਾ ਤੇ ਇਹਨੂੰ ਅਸੀਂ ਮੱਠੇ ਜਿਹੇ ਸੇਕ ਤੇ ਸੇਕ ਦਵਾਵਾਂਗੇ ਤੇ ਇੱਕ ਨੂੰ ਹਿਲਾਉਣਾ ਘੱਟ ਆ। ਇਹ ਤੇ ਮੈਂ ਜਦੋਂ ਦੇਖਦੀ ਸੀ ਉਦੋਂ ਹੀ ਹਿਲਾਉਂਦੀ ਤੇ ਇਹਨੂੰ ਅੱਛੀ ਤਰ੍ਹਾਂ ਢੱਕਣਾ ਨਹੀਂ ਆ। ਜੇ ਢੱਕਾਂਗੇ ਤੇ ਪਾਣੀ ਨਾਲ ਨਹੀਂ ਸਹੀ ਬਣਦੀਆਂ, ਇਸ ਲਈ ਇਹਨੂੰ ਬਿਨਾਂ ਢੱਕਣ ਤੋਂ ਹੀ ਅਸੀਂ ਲਾਗੇ ਖਲੋ ਕੇ ਬਣਾਉਣੀਆਂ ਨੇ। ਹੁਣ ਇਹ ਸਾਡੀਆਂ ਅੱਧੀਆਂ ਭਿੰਡੀਆਂ ਬਣ ਚੁੱਕੀਆਂ ਨੇ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਨਿੰਬੂ, ਅੱਧਾ ਨਿੰਬੂ ਪਾਇਆ ਸੀ। ਇਹਨੂੰ ਫੇਰ ਅਸੀਂ ਪੰਜ ਕੁ ਮਿੰਟ, ਜਲਦੀ ਬਣ ਜਾਂਦੀਆਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਅੱਧ ਪੰਦਰਾਂ ਵੀਹਾਂ ਮਿੰਟਾਂ 'ਚ ਇਹ ਸਬਜ਼ੀ ਤਿਆਰ ਹੋ ਜਾਂਦੀ ਹੈ। ਹਜੇ ਥੋੜ੍ਹੇ ਜਿਹੇ ਮੱਠੇ ਫਲੇਮ ਤੇ ਆ, ਫਿਰ ਵੀ ਇਹ ਜਲਦੀ ਸਬਜ਼ੀ, ਸਿਰਫ ਪਿਆਜ਼ ਤੇ ਭਿੰਡੀਆਂ, ਹੋਰ ਕੋਈ ਤੁਹਾਡੇ ਸਾਹਮਣੇ ਚੀਜ਼ ਨਹੀਂ ਪਾਈ ਕਿ ਦਹੀਂ ਮਿਲਾਇਆ ਹੈ। ਤੇ ਦੇਖਿਓ, ਹੁਣ ਮੇਰੀ ਸਬਜ਼ੀ ਬਣ ਕੇ ਤਿਆਰ ਹੈ। ਇਹਨੇ ਦੱਸਤਾ ਇਹ ਸਬਜ਼ੀ ਨੇ ਕਿ ਮੈਂ ਬਣ ਚੁੱਕੀ ਹਾਂ। ਸਬਜ਼ੀ ਜਦੋਂ ਆਪਦਾ ਪਤੀਲੇ ਕੜਾਹੀ ਚੋਂ ਆਪਦਾ ਥਾਂ ਛੱਡ ਦੇ, ਤੇਲ ਛੱਡ ਦੇ, ਇਹਦਾ ਮਤਲਬ ਹੁੰਦਾ ਕਿ ਸਬਜ਼ੀ ਸਾਡੀ ਹੁਣ ਬਣ ਕੇ ਤਿਆਰ ਹੈ। ਫਰੈਂਡ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿਹੋ ਜਿਹੀ ਲੱਗਦੀ ਹੈ ਤੇ ਇਹੋ ਜਿਹੀਆਂ ਵੀਡੀਓ ਦਾ ਫਰੈਂਡ ਤੁਹਾਨੂੰ ਅਸੀਂ ਮਿਲਦੇ ਰਵਾਂਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਤੁਹਾਡਾ ਬਹੁਤ ਬਹੁਤ ਫਰੈਂਡ ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਮੈਨੂੰ ਬਹੁਤ ਸਾਰਾ ਪਿਆਰ ਦੇਣ ਲਈ। ਸਾਡੇ ਚੈਨਲ ਤੇ ਫਰੈਂਡ ਬਣੇ ਰਹੋ ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਸਬਜ਼ੀ ਬਿਲਕੁਲ ਬਣ ਚੁੱਕੀ ਹੈ। ਆ ਦੇਖ ਲਓ ਫਰੈਂਡ, ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye friend.